ਹਾਂਜੀ, ਜੈ ਪੀਰਾਂ ਦੀ ਦੋਸਤੋ, ਅੱਜ ਤੁਹਾਡੇ ਨਾਲ ਇੱਕ ਵਿਸ਼ੇਸ਼ ਵਿਸ਼ੇ ਤੇ ਗੱਲ ਕਰਾਂਗੇ ਆਪਾਂ। ਜਿਵੇਂ ਮੰਨ ਲਓ ਅੱਜ ਕੋਈ ਵੀ ਮੰਦਿਰ, ਗੁਰਦੁਆਰਾ, ਮਸਜਿਦ ਜਾਂ ਕੋਈ ਵੀ ਪੀਰਖਾਨਾ, ਜਿਸ 'ਤੇ ਕੋਈ ਵੀ ਸੇਵਾਦਾਰ ਬੈਠਾ ਜਾਂ ਕੋਈ ਵੀ ਉੱਥੇ ਪੁਜਾਰੀ ਬੈਠਾ ਜਾਂ ਜਿਹੜਾ ਸੇਵਾ ਕਰ ਰਿਹਾ, ਤਾਂ ਅਸਲ ਦੇ ਵਿੱਚ ਅੱਜ ਕੱਲ੍ਹ ਚੱਲ ਕੀ ਰਿਹਾ ਕਿ ਉਹ ਲੋਕ ਜ਼ਿਆਦਾਤਰ ਕਾਮ ਵਾਸਨਾ ਦੇ ਸ਼ਿਕਾਰ ਹੋ ਰਹੇ ਨੇ, ਹੈ ਨਾ। ਤਾਂ ਤੁਸੀਂ ਅਨੇਕਾਂ ਵੀਡੀਓ ਦੇਖਦੇ ਹੋਵੋਗੇ, ਅਨੇਕਾਂ ਖਬਰਾਂ ਦੇਖਦੇ ਹੋਵੋਗੇ ਕਿ ਫਲਾਣੇ ਬੰਦੇ ਨੇ ਗੁਰਦੁਆਰੇ, ਮੰਨ ਲਓ ਕੋਈ ਗੁਰਦੁਆਰਾ ਹੈ ਜਾਂ ਮੰਦਰ ਹੈ ਜਾਂ ਕਿਸੇ ਫਲਾਣੀ ਧਾਰਮਿਕ ਜਗ੍ਹਾ ਦਾ ਬੰਦਾ ਪੁਜਾਰੀ ਸੀਗਾ, ਉਹਨੇ ਕਿਸੇ ਔਰਤ ਨਾਲ ਗਲਤ ਕਰਮ ਕੀਤਾ, ਹੈ ਨਾ। ਤਾਂ ਐਵੇਂ ਐਵੇਂ ਦੀਆਂ ਅਲੱਗ-ਅਲੱਗ ਬਹੁਤ ਵੀਡੀਓ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਅੱਜ ਕੱਲ੍ਹ। ਤਾਂ ਇਹ ਚੀਜ਼ ਆਪਾਂ ਨੇ ਅੱਜ ਤੁਹਾਨੂੰ ਮੈਂ ਕਲੀਅਰ ਕਰੂੰਗਾ ਕਿ ਅਸਲ 'ਚ ਜਿਹੜਾ ਇਹ ਕਾਰਨ ਆ ਵੀ ਇਹ ਹੁੰਦਾ ਕਿਉਂ ਆ, ਠੀਕ ਆ ਨਾ, ਵੀ ਇਹ ਲੋਕ ਐਵੇਂ ਦੀ ਹਰਕਤਾਂ ਕਰਦੇ ਕਿਉਂ ਆ। ਤਾਂ ਸਭ ਨਾਲੋਂ ਪਹਿਲਾਂ ਤਾਂ ਜਿੰਨੇ ਵੀ ਤੁਸੀਂ ਹੈ ਨਾ ਮੇਰੇ ਚੈਨਲ ਦੇ ਉੱਪਰ ਆਏ ਹੋ ਨਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਜੋ ਅੱਗੇ ਨੂੰ ਕਦੇ ਵੀ ਕੋਈ ਵੀਡੀਓ ਪਾਵਾਂ ਮੈਂ, ਹੈ ਨਾ, ਤਾਂ ਤੁਹਾਡੇ ਸਿਰਫ ਮਤਲਬ ਦੀ ਹੋਵੇ ਤੇ ਤੁਸੀਂ ਇਹਦੇ ਵਿੱਚੋਂ ਕੁਛ ਨਾ ਕੁਛ ਹੈ ਨਾ ਸਿੱਖ ਸਕੋ ਤੇ ਆਪਣੀ ਜ਼ਿੰਦਗੀ 'ਚ ਉਹਨੂੰ ਅਪਣਾ ਸਕੋ, ਹੈ ਨਾ। ਦੇਖੋ, ਅਸਲ ਦੇ ਵਿੱਚ ਦੋ ਕਾਰਨ ਹੁੰਦੇ ਆ ਐਵੇਂ ਦੇ ਲੋਕਾਂ ਦੇ ਵੀ। ਪਹਿਲਾ ਕਾਰਨ ਤਾਂ ਇਹ ਹੈ ਕਿ ਸਾਧ ਦੇ ਰੂਪ ਵਿੱਚ ਅਗਰ ਕੋਈ ਚੋਰ ਬੈਠਾ ਹੋਵੇ, ਹੈ ਨਾ, ਕਿ ਬਾਣਾ ਸਾਧਾਂ ਵਾਲਾ ਪਾਇਆ ਹੋਵੇ, ਪਰ ਅਸਲ 'ਚ ਉਹ ਚੋਰ ਹੀ ਬੈਠਾ, ਹੈ ਨਾ, ਤੇ ਬਸ ਉਹਦਾ ਚੱਲੀ ਜਾ ਰਿਹਾ, ਜਿੰਨਾ ਟਾਈਮ ਚੱਲੀ ਜਾ ਰਿਹਾ ਤੁੱਕਾ, ਪਰ ਜਦੋਂ ਹੱਦ ਪਾਰ ਹੋ ਜਾਂਦੀ ਹੈ ਫਿਰ ਰੱਬ ਵੀ ਉਹਨੂੰ ਚੰਗੀ ਤਰ੍ਹਾਂ ਨੀਚੇ ਸੱਟ ਦਿੰਦਾ। ਅਤੇ ਦੂਜਾ ਕਾਰਨ ਇਹ ਹੈ ਕਿ ਜਦੋਂ ਕੋਈ ਵੀ ਬੰਦਾ, ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਹੈ, ਜਦੋਂ ਕਿਸੇ ਵੀ ਉਹ ਨਾਮ ਸਿਮਰਨ ਦੇ ਨਾਲ ਜੁੜਦਾ ਹੈ ਨਾ, ਸਾਧਨਾ ਕਰਦਾ, ਤਪੱਸਿਆ ਕਰਦਾ, ਹੈ ਨਾ, ਆਪਣੇ ਰੱਬ ਨੂੰ ਰਾਜੀ ਕਰਦਾ, ਹੈ ਨਾ, ਤਾਂ ਜਿਵੇਂ ਜਿਵੇਂ ਉਹ ਅਭਿਆਸ ਕਰਦਾ ਚਲੇ ਜਾਂਦਾ ਤਾਂ ਉਹਦੇ ਨਾਲ ਖਾਸ ਕਰ ਦੋ ਚੀਜ਼ਾਂ ਬਹੁਤ ਜ਼ਿਆਦਾ ਵਧ ਜਾਂਦੀਆਂ। ਸਭ ਨਾਲੋਂ ਪਹਿਲਾਂ ਕਾਮ ਅਤੇ ਦੂਜਾ ਕ੍ਰੋਧ। ਇਹ ਇੱਕ ਤਾਂ ਇੱਕ ਤਰ੍ਹਾਂ ਦੀ ਤਾਂ ਇਹ ਹੁੰਦੀ ਆ ਪ੍ਰੀਖਿਆ, ਹੈ ਨਾ, ਕਿਉਂਕਿ ਰੱਬ ਦਾ ਜਿਹੜਾ ਘਰ ਆ ਉਹ ਇੰਨਾ ਸੌਖਾ ਨਹੀਂ ਹੈਗਾ, ਹੈ ਨਾ, ਇਹ ਤੁਹਾਨੂੰ ਵੀ ਪਤਾ, ਠੀਕ ਹੈ। ਆਪਾਂ ਅਕਸਰ ਨੂੰ ਉਸ ਪਰਮਾਤਮਾ ਦੇ ਇਲਾਹੀ ਨੂਰ ਦੇ ਵਿੱਚ, ਹੈ ਨਾ, ਰੰਗਣਾ, ਆਪਾਂ ਨੇ ਉਸਦੇ ਇਲਾਹੀ ਨੂਰ ਨੂੰ ਪ੍ਰਾਪਤ ਕਰਨਾ, ਤਾਂ ਪਰਮਾਤਮਾ ਵੀ ਅਗਰ ਆਪਣਾ ਕਿਸੇ ਨੂੰ ਨੂਰ ਬਖਸ਼ਦਾ, ਹੈ ਨਾ, ਆਪਣਾ ਨੂਰ ਕਿਸੇ ਨੂੰ ਦਿੰਦਾ, ਤਾਂ ਉਹ ਬਿਨਾਂ ਪਰਖੇ ਨਹੀਂ ਦਿੰਦਾ ਹੈਗਾ, ਹੈ ਨਾ। ਫਿਰ ਅਸਲ ਦੇ ਵਿੱਚ ਕੁਝ ਲੋਕ ਹੁੰਦੇ ਆ ਇਹਦੇ ਵਿੱਚ, ਫਿਰ ਜਿਹੜੇ ਬਿਰਲੇ ਲੋਕ ਹੁੰਦੇ ਨੇ ਜਿਹੜੇ ਪ੍ਰੀਖਿਆ ਪਾਰ ਕਰ ਲੈਂਦੇ ਆ, ਹੈ ਨਾ, ਤਾਂ ਮਹਾਰਾਜ ਉਹਨਾਂ ਨੂੰ ਪਰਖਦਾ ਸਾਰਿਆਂ ਨੂੰ ਆ, ਹੈ ਨਾ। ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਉਹਨਾਂ ਨੂੰ ਮੰਨ ਲਓ ਆਪਣਾ ਲਾਲਚ ਦਿਖਾਏ ਜਾਂਦੇ ਆ, ਹੈ ਨਾ। ਕਈ ਲੋਕ ਜਦੋਂ ਕਿਸੇ ਸਾਧਨਾ ਵਿੱਚ ਜਾਂਦੇ ਆ, ਹੈ ਨਾ, ਕੋਈ ਤਪੱਸਿਆ ਕਰਦੇ, ਨਾਮ ਸਿਮਰਨ ਕਰਦੇ ਆ, ਤਾਂ ਉਹਦੀ ਜਿਹੜੀ ਕਾਮ ਵਾਸਨਾ ਇੰਨੀ ਵੱਧ ਜਾਂਦੀ ਹੈ ਕਿ ਉਹਨੂੰ ਆਪਣੇ ਮਾਇੰਡ ਦੇ ਉੱਪਰ ਕੰਟਰੋਲ ਨਹੀਂ ਰਹਿੰਦਾ। ਤਾਂ ਉਹ ਕਿਸੇ ਨਾ ਕਿਸੇ ਔਰਤ ਨਾਲ, ਕਿਸੇ ਜਵਾਕ ਨਾਲ, ਬੱਚੀ ਨਾਲ ਗਲਤ ਕਰਮ ਕਰ ਲੈਂਦਾ, ਹੈ ਨਾ, ਤਾਂ ਕਰਨੇ ਦੀ ਕੋਸ਼ਿਸ਼ ਕਰਦਾ, ਜਿਹਦੇ ਕਾਰਨ ਉਹਦੀ ਜਿਹੜੀ ਸਾਰੀ ਤਪੱਸਿਆ ਕਰੀ ਵੀ ਹੈ ਜਿਹੜੀ ਉਹ ਖਤਮ ਹੋ ਜਾਂਦੀ ਆ, ਹੈ ਨਾ। ਅਤੇ ਦੂਜਾ ਉਹਦਾ ਕ੍ਰੋਧ। ਦੇਖੋ, ਜਦੋਂ ਤੁਸੀਂ ਕਿਸੇ ਨਾਮ ਸਿਮਰਨ ਨਾਲ ਜੁੜ ਰਹੇ ਹੋ, ਹੈ ਨਾ, ਤਾਂ ਤੁਸੀਂ ਜੋ ਵੀ ਸਿਮਰਨ ਕਰਦੇ ਹੋ, ਹੈ ਨਾ, ਸਭ ਨਾਲੋਂ ਬੜਾ ਸਿਮਰਨ ਤਾਂ ਦੇਖੋ ਇੱਕ ਸ਼ਬਦ ਹੈ। ਤੁਸੀਂ ਕੋਈ ਵੀ ਸ਼ਬਦ ਫੜ ਲਓ, ਉਹਦਾ ਸਿਮਰਨ ਕਰਨਾ ਸ਼ੁਰੂ ਕਰ ਦਿਓ ਰੱਬ ਮੰਨ ਕੇ, ਠੀਕ ਹੈ, ਉੱਥੇ ਹੀ ਪਰਮਾਤਮਾ, ਠੀਕ ਹੈ ਨਾ। ਜਦੋਂ ਤੁਸੀਂ ਉਹ ਸਿਮਰਨ ਕਰਦੇ ਹੋ, ਉਹਦੇ ਵਿੱਚ ਕਿਤੇ ਨਾ ਕਿਤੇ ਪਾਵਰ ਹੈ ਜਿਹੜੀ, ਹੈ ਨਾ, ਐਕਟਿਵ ਹੁੰਦੀ ਹੈ, ਤਾਂ ਤੁਹਾਡੇ ਮੂੰਹ ਦੇ ਵਿੱਚੋਂ ਨਿਕਲੇ ਸ਼ਬਦ ਪੂਰੇ ਹੋਣ ਲੱਗ ਜਾਂਦੇ ਆ। ਤਾਂ ਕ੍ਰੋਧ ਇਹਦੇ ਵਿੱਚ ਇੰਨਾ ਕੁ ਵੱਧਦਾ ਕਿ ਬੰਦਾ ਹੁਣ ਮੰਨ ਲਓ ਘਰ ਦੇ ਵਿੱਚ ਲਾ ਲਓ ਆਪਣੀ ਨੋਰਮਲ, ਜਦ ਘਰ ਦੇ ਵਿੱਚ ਬੰਦਾ ਕੋਈ ਛੋਟੀ ਜਿਹੀ ਗੱਲ ਪਿੱਛੇ ਕਲੇਸ਼ ਹੋ ਜਾਂਦਾ ਨਾ, ਬੰਦਾ ਕਈ ਵਾਰ ਮੂੰਹ 'ਚੋਂ ਕੁਛ ਗਲਤ ਬੋਲ ਦਿੰਦਾ, ਉਹ ਗਲਤ ਉਹਦਾ ਬੋਲਿਆ ਵਾ ਕਈ ਵਾਰ ਪੂਰਾ ਹੋ ਜਾਂਦਾ, ਠੀਕ ਆ ਨਾ। ਤਾਂ ਮਹਾਰਾਜ ਇੱਥੇ ਵੀ ਪਰਖਦਾ ਵੀ ਅਗਰ ਤੈਨੂੰ ਛੋਟੀ ਜਿਹੀ ਹਜੇ ਪਾਵਰ ਦਿੱਤੀ ਹੈ ਵੀ ਹੈ ਨਾ, ਤੇਰੇ ਮੂੰਹ 'ਚੋਂ ਨਿਕਲੇ ਸ਼ਬਦ ਪੂਰਾ ਹੋ ਜਾਵੇ। ਕਿਉਂਕਿ ਜਿਹੜਾ ਰੱਬ ਦੇ ਨਾਲ ਮਿਲਿਆ ਹੋਇਆ ਇਨਸਾਨ ਹੋਏਗਾ ਨਾ, ਤਾਂ ਪਹਿਲੀ ਗੱਲ ਉਹ ਕਿਸੇ ਨੂੰ ਮਾੜਾ ਨਹੀਂ ਬੋਲੇਗਾ, ਹੈ ਨਾ। ਜੋ ਕੁਛ ਉਹਦੇ ਨਾਲ ਹੋ ਰਿਹਾ ਉਹ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਉਹਨੂੰ ਕਬੂਲ ਕਰੇਗਾ। ਤਾਂ ਜਦੋਂ ਉਹ ਇਨਸਾਨ ਉਸ ਸ਼ਬਦ ਦਾ ਅਭਿਆਸ ਕਰਦਾ, ਉਹ 'ਚ ਪਾਵਰ ਭਰਦੀ ਆ, ਮੂੰਹ 'ਚੋਂ ਕੁਛ ਵੀ ਬੋਲਦਾ ਉਹ ਪੂਰਾ ਹੁੰਦਾ, ਠੀਕ ਹੈ। ਫਿਰ ਉਹ ਚੰਗਾ ਬੋਲਦੇ ਮਾੜਾ ਬੋਲਦੇ ਉਹ ਤਾਂ ਪੂਰਾ ਹੋ ਕੇ ਰਹਿਣਾ ਹੀ ਰਹਿਣਾ, ਹੈ ਨਾ। ਇਸ ਕਰਕੇ ਉਹ ਉਹਨੂੰ ਪਰਖਣ ਲਈ ਇਨਸਾਨ ਨੂੰ ਪਰਮਾਤਮਾ ਉਸ ਜਿਹੜੀ ਕ੍ਰੋਧ ਦੀ ਮਾਤਰਾ ਉਹ ਵੀ ਵਧਾ ਦਿੰਦਾ, ਹੈ ਨਾ। ਵੀ ਵਧਾਉਂਦਾ ਉਹ ਹੈ ਪਰਮਾਤਮਾ, ਪਰ ਕੰਟਰੋਲ ਆਪਾਂ ਨੇ ਕਰਨਾ ਹੁੰਦਾ, ਹੈ ਨਾ। ਜਦੋਂ ਇਹਨੂੰ ਆਪਾਂ ਕੰਟਰੋਲ ਕਰਾਂਗੇ ਤਾਂ ਹੀ ਕਿਸੇ ਨਾ ਕਿਸੇ ਸਹੀ ਰਾਹ ਦੇ ਉੱਪਰ ਪਹੁੰਚਾਂਗੇ, ਹੈ ਨਾ। ਤਾਂ ਹੀ ਕਹਿੰਦੇ ਹਾਂ ਵੀ ਫਕੀਰ ਬਣਨੇ ਸੌਖਾ ਨਹੀਂ ਹੈਗਾ, ਹੈ ਨਾ। ਦੁਨੀਆ ਦੇ ਤਾਨੇ ਮਿਹਣੇ ਸਭ ਕੁਛ ਸਹਿਣੇ ਪੈਂਦੇ ਆ। ਤਾਂ ਇਹ ਦੋ ਚੀਜ਼ਾਂ ਖਾਸ ਕਰ ਇਹ ਆਪਾਂ ਨੂੰ ਇਹਨਾਂ ਵਿੱਚ ਮਤਲਬ ਬਹੁਤ ਜ਼ਿਆਦਾ ਪਰਖਿਆ ਜਾਂਦਾ। ਫਿਰ ਲੋਭ, ਲਾਲਚ, ਹੰਕਾਰ, ਇਹਨਾਂ ਚੀਜ਼ਾਂ ਦੀ ਖੇਡ ਆ ਜਾਂਦੀ ਆ ਸਾਰੀ। ਤਾਂ ਲੋਕਾਂ ਨੂੰ ਰਾਤ ਨੂੰ ਸੱਟੇ ਦੇ ਨੰਬਰ ਮਿਲਣ ਲੱਗ ਜਾਂਦੇ ਆ, ਸੁਪਨਿਆਂ 'ਚ ਸੱਟੇ ਦੇ ਨੰਬਰ ਮਿਲਣ ਲੱਗ ਗਏ। ਤਾਂ ਹੁਣ ਬੰਦੇ ਨੂੰ ਫਿਰ ਪਰਖਿਆ ਜਾਂਦਾ, ਉਹਨੂੰ ਫਿਰ ਕਿਤੇ ਨਾ ਕਿਤੇ ਆਪਣਾ ਮੰਨ ਲਓ ਤੰਗੀ ਦੇ ਵਿੱਚ ਫਸਾਇਆ ਜਾਂਦਾ, ਹੈ ਨਾ। ਉਹਦੇ ਘਰ ਤੰਗੀ ਆ ਜਾਂਦੀ ਆ, ਤਾਂ ਉਹ ਬੰਦਾ ਸੋਚਦਾ ਵੀ ਮੈਨੂੰ ਯਾਰ ਮਹਾਰਾਜ ਹੈ ਨਾ ਰਾਤ ਨੂੰ ਸੱਟੇ ਦੇ ਨੰਬਰ ਦਿਖਾ ਰਿਹਾ, ਖਬਰ ਤਾਂ ਹੀ ਦਿਖਾ ਰਿਹਾ ਵੀ ਮੇਰੀ ਤੰਗੀ ਦੂਰ ਹੋ ਜਾਵੇ। ਤਾਂ ਉਹ ਸੱਟੇ ਦੇ ਨੰਬਰ ਲਾਉਣੇ ਸ਼ੁਰੂ ਕਰ ਦਿੰਦਾ। ਉਹ ਫਿਰ ਜਦੋਂ ਸੱਟਾ ਉਹਦਾ ਆ ਜਾਂਦਾ, ਹੈ ਨਾ, ਚਾਰ ਪੈਸੇ ਆ ਜਾਂਦੇ, ਉਹ ਬੰਦਾ ਕਹਿੰਦਾ ਵੀ ਯਾਰ ਇਹ ਤਾਂ ਫਿਰ ਮਹਾਰਾਜ ਦੀ ਦੇਣ ਆ, ਵੀ ਚੱਲ ਆਪਾਂ ਕਰੀ ਜਾਂਦੇ ਹਾਂ। ਹੌਲੀ ਹੌਲੀ ਇਸ ਲਾਲਚ ਦੇ ਵਿੱਚ ਫਸ ਜਾਂਦਾ। ਫਿਰ ਜਿਹੜੀ ਉਹਦੀ ਨਾਮ ਦੀ ਕਮਾਈ ਖੱਟੀ ਹੁੰਦੀ ਆ, ਉਹ ਐਵੇਂ ਹੌਲੀ ਹੌਲੀ ਕਰਕੇ ਸਾਰੀ ਉਸਦੀ ਖਤਮ ਹੋ ਜਾਂਦੀ ਆ। ਜੋ ਆਪਣੇ ਹੱਥ ਦੀ ਅਨਿਆਈ ਹੁੰਦੀ ਆ, ਉਹ ਸਾਰੀ ਇੱਥੇ ਬਰਬਾਦ ਹੋ ਜਾਂਦੀ ਆ, ਹੈ ਨਾ।
ਤਾਂ ਇਹ ਹੁੰਦੀਆਂ ਪ੍ਰੀਖਿਆ ਆਪਣੀਆਂ, ਹੈ ਨਾ। ਪ੍ਰੀਖਿਆ ਨੂੰ ਪਾਰ ਕਰਨਾ ਇੰਨਾ ਸੌਖਾ ਨਹੀਂ ਹੈਗਾ, ਠੀਕ ਹੈ ਨਾ, ਵੀ ਦੁਨੀਆ ਤਪਸਵੀ ਹੋ ਹੋ ਕੇ ਚਲੀ ਗਈ ਉੱਥੇ। ਤਾਂ ਗਲਤੀਆਂ ਸਭ ਤੋਂ ਹੁੰਦੀਆਂ, ਪਰ ਗਲਤੀ ਕਰਕੇ ਉਸ ਨੂੰ ਆਪਣੇ ਨੂੰ ਸੁਧਾਰ ਲੈਣਾ, ਉਹਨੂੰ ਆਪਣੇ ਆਪ ਨੂੰ ਹੈ ਨਾ ਮੰਨਣਾ ਵੀ ਹਾਂ ਮੇਰੇ ਤੋਂ ਗਲਤੀ ਹੋਈ ਹੈ, ਹੈ ਨਾ, ਤਾਂ ਫਿਰ ਉਸ ਤੋਂ ਬਾਅਦ ਸਹੀ ਲੜ ਫੜਨਾ, ਉਸ ਗਲਤੀ ਨੂੰ ਸੁਧਾਰਨਾ, ਤਾਂ ਇਹ ਸਭ ਨੂੰ ਬੜੀ ਚੀਜ਼ ਹੈ। ਤਾਂ ਫਿਰ ਹੁਣ ਜਿਹੜੇ ਇਹ ਦੂਜੇ ਲੋਕ ਹੁੰਦੇ ਆ, ਦੇਖੋ ਉਹਨਾਂ ਦੇ ਵਿੱਚ ਤਾਂ ਇਹ ਨੋਰਮਲ ਗੱਲ ਹੈ, ਠੀਕ ਹੈ, ਕਿਉਂਕਿ ਉਹਨਾਂ ਦਾ ਵਧਿਆ ਕਾਮ ਔਰ ਕ੍ਰੋਧ, ਹੈ ਨਾ। ਮੰਨ ਲਓ ਮੈਂ ਕਾਮ ਦੀ ਗੱਲ ਕਰਦਾ ਵੀ ਜਿਹੜੇ ਲੋਕ ਦੁਸ਼ਕਰਮ ਕਰਦੇ ਨੇ, ਹੈ ਨਾ, ਉਹਨਾਂ ਵਿੱਚ ਬਣਿਆ ਜਿਹੜਾ ਇਹ ਕਾਮ ਦੀ ਜਿਹੜੀ ਮਾਤਰਾ ਜਦੋਂ ਵੱਧ ਜਾਂਦੀ ਹੈ, ਠੀਕ ਆ, ਉਹ ਗਲਤ ਕਰਮ ਕਰਨਾ, ਦੁਸ਼ਕਰਮ ਕਰਨਾ ਸ਼ੁਰੂ ਕਰ ਦਿੰਦੇ ਆ, ਠੀਕ ਹੈ। ਉਹਨਾਂ ਨੂੰ ਆਪਣਾ ਗਿਆਨ ਹੀ ਨਹੀਂ ਹੁੰਦਾ ਕਿ ਵੀ ਸਾਡੀ ਮਹਾਰਾਜ ਪ੍ਰੀਖਿਆ ਲੈ ਰਿਹਾ ਹੈ, ਠੀਕ ਹੈ। ਜਦ ਕਿ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਦੋ ਤਰ੍ਹਾਂ ਦੇ ਬੰਦੇ ਇਹ ਕੰਮ ਕਰਨਗੇ, ਜਾਂ ਤਾਂ ਜਿਹੜਾ ਸਾਲਾ ਪਾਪੀ ਹੋਏਗਾ ਬਿਲਕੁਲ, ਠੀਕ ਹੈ, ਜਾਂ ਫਿਰ ਦੂਜਾ ਜਿਹੜਾ ਰੱਬ ਦੇ ਨਾਮ ਨਾਲ ਜੁੜਿਆ ਹੋਏਗਾ, ਠੀਕ ਹੈ, ਉਸ ਦੀ ਪ੍ਰੀਖਿਆ ਹੁੰਦੀ ਹੈ, ਕੋਈ ਪ੍ਰੀਖਿਆ 'ਚੋਂ ਲੰਘ ਜਾਂਦਾ, ਕੋਈ ਪ੍ਰੀਖਿਆ 'ਚੋਂ ਫੇਲ ਹੋ ਜਾਂਦਾ, ਠੀਕ ਆ ਨਾ। ਤਾਂ ਇਹ ਇਹ ਸਾਰੀ ਚੀਜ਼ਾਂ ਨਾ, ਜਿਵੇਂ ਹੁਣ ਮੰਨ ਲਓ ਕਾਮ, ਕ੍ਰੋਧ, ਲੋਭ, ਮਾ ਮਾਇਆ, ਹੰਕਾਰ, ਇਹ ਸਭ ਆਪਣੇ ਵੱਸ 'ਚ ਲੈ ਲੈਂਦੇ ਆ ਬੰਦੇ ਨੂੰ, ਹੈ ਨਾ। ਫਿਰ ਬੰਦਾ ਜਨਾਨੀਬਾਜ਼ੀ ਕਰਨੀ ਸ਼ੁਰੂ ਕਰ ਦਿੰਦਾ, ਲੋਕਾਂ ਨੂੰ ਲੁੱਟਣ ਵਿੱਚ ਪੈ ਜਾਂਦਾ ਹੈ ਨਾ, ਜਿਸ ਕਾਰਨ ਲੋਭ ਅਤੇ ਹੰਕਾਰ ਵੀ ਉਹਨੂੰ ਬੰਦੇ ਨੂੰ ਆਪਣਾ ਸ਼ਿਕਾਰ ਬਣਾ ਲੈਂਦੇ ਆ, ਕਿਉਂਕਿ ਉਸ ਵਕਤ ਬੰਦੇ ਨੂੰ ਇਹ ਲੱਗਦਾ ਕਿ ਰੱਬ ਕਿਹੜਾ ਮੈਨੂੰ ਕੋਈ ਕਹਿ ਰਿਹਾ ਜਾਂ ਦੇਖ ਰਿਹਾ, ਕਰੀ ਜਾਓ ਜੋ ਕਰਨਾ। ਪਰ ਉਹਨੂੰ ਇਹ ਨਹੀਂ ਪਤਾ ਹੁੰਦਾ, ਰੱਬ ਜਦੋਂ ਕਰਮ ਕਰਦਾ ਹੈ ਨਾ, ਆਪਣਾ ਕਰਮ ਕਰਦਾ ਤਾਂ ਭਿਖਾਰੀ ਤੋਂ ਰਾਜਾ ਬਣਾ ਦਿੰਦਾ, ਪਰ ਜਦੋਂ ਉਹਦੀ ਇਹੀ ਨਿਗਾਹ ਰੱਬ ਦੀ ਪੁੱਠੀ ਕਰਦਾ ਨਾ ਰੱਬ, ਫਿਰ ਉਹ ਐਸੀ ਚਪੇੜ ਮਾਰਦਾ ਕਿ ਜਿਸ ਦੀ ਆਵਾਜ਼ ਤਾਂ ਨਹੀਂ ਆਉਂਦੀ ਹੈਗੀ, ਪਰ ਦਰਦ ਆ ਜਿਹੜਾ, ਠੀਕ ਆ, ਉਹ ਪੁਸ਼ਤਾਂ ਤੱਕ ਨਹੀਂ ਜਾਂਦਾ ਬੰਦੇ ਦਾ, ਹੈ ਨਾ। ਤਾਂ ਭਾਈ ਸਾਹਿਬ, ਸਾਰੀ ਸੰਗਤ ਨੂੰ ਮੇਰੀ ਇਹੀ ਬੇਨਤੀ ਹੈ ਵੀ ਦੇਖੋ, ਕੋਈ ਵੀ ਕਿਸੇ ਗੱਦੀ ਨਾਲ ਜਾਂ ਕਿਸੇ ਵੀ ਤਰੀਕੇ ਨਾਲ ਰੱਬ ਦੇ ਨਾਮ ਨਾਲ ਜੁੜਿਆ ਵਾ ਨਾ, ਤਾਂ ਆਪਣੇ ਆਪ 'ਤੇ, ਆਪਣੀ ਇੰਦਰੀਆਂ 'ਤੇ, ਆਪਣੀ ਇਹਨਾਂ ਚੀਜ਼ਾਂ 'ਤੇ ਕੰਟਰੋਲ ਰੱਖਿਆ ਕਰੋ, ਤਾਂ ਜੋ ਤੁਸੀਂ ਆਪਣੇ ਭਗਤੀ ਮਾਰਗ 'ਤੇ ਸਹੀ ਚੱਲ ਕੇ ਸਹੀ ਮੰਜ਼ਿਲ ਤੱਕ ਜਾ ਸਕੋ, ਠੀਕ ਹੈ। ਸਹੀ ਲੋਕਾਂ ਦੀ ਸੰਗਤ ਕਰਿਆ ਕਰੋ, ਠੀਕ ਹੈ ਨਾ। ਅਤੇ ਬਾਕੀ ਬਸ ਇਹੀ ਤੁਹਾਨੂੰ ਦੱਸਣਾ ਸੀਗਾ, ਹੈ ਨਾ। ਚਲੋ ਜੈ ਪੀਰਾਂ ਦੀ, ਹੈ ਨਾ। ਸਾਧ ਸੰਗਤ ਸਭ 'ਤੇ ਆਪਣਾ ਪੀਰ ਮਹਾਰਾਜ ਕਰਮ ਕਰੇ। ਜੈ ਪੀਰਾਂ ਦੀ ਦੋਸਤੋ।